ਸ਼ੁਰੂ ਕਰਨ ਲੱਗੇ ਹਾਂ ਮੰਜੇ ਦੀ ਬੁਣਾਈ। ਸਭ ਤੋਂ ਪਹਿਲਾਂ ਅਸੀਂ ਇੱਥੇ ਗੱਠ ਲਗਾ ਲਈ ਆ। ਹੁਣ ਇੱਥੇ ਹੀ ਪਹਿਲਾਂ ਵਾਂਗੂ ਹੀ ਕੁੰਡੀ ਫਸਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਡਿਜ਼ਾਈਨ ਸ਼ੁਰੂ ਕਰਾਂਗੇ। ਡਿਜ਼ਾਈਨ ਦੇ ਲਈ ਕੋਈ ਵੀ ਡਿਜ਼ਾਈਨ ਵੈਸੇ ਤੁਸੀਂ ਇਹਦੇ 'ਚ ਪਾ ਸਕਦੇ ਹੋ। ਅਸੀਂ ਤਾਂ ਇਹ ਵਾਲਾ ਪਾਉਣ ਲੱਗੇ ਹਾਂ ਜਿਹਦੇ 'ਚ ਪਹਿਲਾਂ ਪੰਜ ਜੋਟਿਆਂ ਨੂੰ ਚੱਕ ਕੇ ਫਿਰ ਅੱਗੇ ਪੰਜ ਗਿਣ ਕੇ ਦੱਬ ਦੇਣੇ ਨੇ। ਉਸ ਤੋਂ ਬਾਅਦ ਇੱਕ ਚੱਕਣਾ, ਇੱਕ ਤੋਂ ਬਾਅਦ ਇੱਕ ਨੂੰ ਦੱਬ ਕੇ ਫੇਰ ਪੰਜ ਆ ਜਿਹੜੇ ਉਹ ਚੱਕ ਲੈਣੇ ਆ। ਪੂਰੀ ਰੱਸੀ ਆਪਾਂ ਐਵੇਂ ਹੀ ਕਰਨੀ ਆ, ਪੰਜ ਦੱਬੇ ਨੇ, ਪਹਿਲਾਂ ਪੰਜ ਚੱਕੇ ਆ, ਫਿਰ ਦੱਬੇ ਨੇ, ਫਿਰ ਇੱਕ ਚੱਕ ਕੇ ਇੱਕ ਦੱਬ ਕੇ ਫਿਰ ਪੰਜ, ਉਵੇਂ ਅੱਗੇ ਅੱਗੇ ਉਵੇਂ ਸੇਮ ਚੱਲਦਾ ਜਾਊਗਾ। ਜਿਹੜੀ ਕੁੰਡੀ ਆਪਾਂ ਤਾਣਾ ਪਾਉਂਦੇ ਹੋਏ ਇੱਧਰ ਰੱਖੀ ਸੀ, ਹੁਣ ਉਸੇ ਕੁੰਡੀ ਦੇ ਵਿੱਚੋਂ ਇਹਨੂੰ ਲੰਘਾ ਲੈਣਾ ਤਾਂ ਕਿ ਉਹਦੇ ਨਾਲ ਹੀ ਜੁੜ ਜਾਵੇ। ਤੇ ਨੀਚੇ ਵਾਲੇ ਧਾਗੇ ਨੂੰ ਗੱਠ ਮਾਰ ਕੇ ਉੱਥੇ ਹੀ ਕੱਟ ਦਾਂਗੇ। ਇੱਥੋਂ ਹੁਣ ਆਪਣਾ ਇਹ ਸ਼ੁਰੂ ਹੋ ਜਾਊਗਾ ਡਿਜ਼ਾਈਨ। ਦੇਖੋ, ਇੱਕ ਰੱਸੀ ਪੈ ਗਈ ਆ। ਇੱਥੋਂ ਪਹਿਲਾਂ ਵਾਂਗ ਹੀ ਜੋਟੇ ਦੇ ਉੱਪਰ ਨੂੰ ਜੰਜੀਰ ਬਣਾਉਣੀ ਸ਼ੁਰੂ ਕਰ ਦਾਂਗੇ। ਹੁਣ ਇਹ ਜਿਹੜੀ ਆਪਣੀ ਹੱਥੀ ਕਹਿੰਦੇ ਇਹਨੂੰ, ਇਹਨੇ ਹੱਥ ਦਾ ਕੰਮ ਕਰਨਾ, ਇਹਨੂੰ ਇਹਨੂੰ ਪਿੱਛੇ ਕਰਨ ਦੇ ਲਈ ਧਾਗਾ ਵਰਤੀ ਜਾਊਗੀ। ਦੇਖੋ, ਹੁਣ ਆਪਾਂ ਪਿੱਛੇ ਤੋਂ ਇੱਕ ਇੱਕ ਜੋਟੇ ਨੂੰ ਦੱਬਣਾ ਸ਼ੁਰੂ ਕਰ ਦਾਂਗੇ ਤੇ ਇੱਧਰ ਵਾਲੀ ਸਾਈਡ ਤੋਂ ਜਿੱਧਰੋਂ ਇੱਕ ਚੱਕਿਆ ਹੋਇਆ ਸੀ ਉੱਧਰੋਂ ਇੱਕ ਚੱਕ ਲੈਣਾ ਹੈ।
ਇੱਕ ਫੁੱਲ ਸਾਡਾ ਪੂਰਾ ਹੋ ਗਿਆ। ਹੁਣ ਦੁਬਾਰਾ ਤੋਂ ਇਹ ਡਿਜ਼ਾਈਨ ਆ ਜਿਹੜਾ ਫੇਰ ਜਿੱਥੋਂ ਜਿਵੇਂ ਇੱਥੋਂ ਸ਼ੁਰੂ ਕਰਿਆ ਸੀ ਉਵੇਂ ਹੀ ਇਹ ਰੱਸੀ ਫੇਰ ਸ਼ੁਰੂ ਹੋ ਰਹੀ ਆ। ਤਾਂ ਤੁਹਾਨੂੰ ਇੱਕ ਵਾਰੀ ਫੇਰ ਦੱਸਣ ਲੱਗੇ ਆ ਵੀ ਉਵੇਂ ਹੀ ਪਹਿਲਾਂ ਪੰਜ ਚੱਕ ਲਏ, ਇਹ ਉਹਨੂੰ ਦੱਬ ਕੇ ਇੱਕ ਰੱਸੀ ਉੱਪਰ ਜਾਊਗੀ ਇਹਦੇ ਨਾਲ ਵਾਲੀ, ਤੇ ਇਹਨੂੰ ਆਪਾਂ ਨੀਚੇ ਕਰਕੇ ਇਹਨਾਂ ਨੂੰ ਚੱਕਣਾ ਹੈ। ਜਿਹੜੇ ਜਿਹੜੇ ਆਪਾਂ ਪੰਜ ਚੱਕ ਦੱਬ ਰਹੇ ਆ ਉਹਨਾਂ ਦੇ ਨਾਲ ਵਾਲੀਆਂ ਰੱਸੀਆਂ ਜੇ ਦੱਬੇ ਨੇ ਤਾਂ ਇਹਨੂੰ ਚੱਕਿਆ ਹੋਇਆ, ਜੇ ਉੱਪਰ ਚੱਕੇ ਹੋਏ ਨੇ ਤਾਂ ਨਾਲ ਵਾਲੀ ਜਿਹੜੀ ਹੈ ਦੱਬੀ ਹੋਈ ਹੈ। ਇੱਥੋਂ ਹੀ ਫਿਰ ਇਹ ਫੁੱਲ ਹੈ ਜਿਹੜਾ ਇੱਥੋਂ ਫੇਰ ਦੁਬਾਰਾ ਸ਼ੁਰੂ ਹੋ ਜਾਂਦਾ ਹੈ। ਵੈਸੇ ਤਾਂ ਆਪ ਕਰਕੇ ਹੀ ਪਤਾ ਲੱਗਦਾ, ਕਿਉਂਕਿ ਐਵੇਂ ਤਾਂ ਇਹਨੂੰ ਦੱਸਣਾ ਮੁਸ਼ਕਲ ਆ। ਜਦੋਂ ਆਪਾਂ ਕਰਦੇ ਹਾਂ ਤਾਂ ਦੇਖ ਦੇਖ ਕੇ ਆਪਾਂ ਨੂੰ ਆਪ ਹੀ ਪਤਾ ਲੱਗ ਜਾਂਦਾ ਵੀ ਕਿਹਨੂੰ ਚੱਕਣਾ ਦੱਬਣਾ, ਤਾਂ ਥੋੜ੍ਹਾ ਜਿਹਾ ਸ਼ੁਰੂ 'ਚ ਮੁਸ਼ਕਲ ਜਿਹਾ ਲੱਗ ਰਿਹਾ ਹੁੰਦਾ, ਪਰ ਕਰਦੇ ਕਰਦੇ ਫਿਰ ਉਹ ਚੀਜ਼ ਆਪ ਹੀ ਸੌਖੀ ਲੱਗਣ ਲੱਗ ਜਾਂਦੀ ਹੈ। ਹੁਣ ਹੱਥ ਵਾਲਾ ਕੰਮ ਇੱਥੇ ਹੱਥੀਂ ਕਰ ਰਹੀ ਆ। ਹੁਣ ਇੱਕ ਰੱਸੀ ਆਪਣੀ ਪਾਈ ਗਈ ਆ, ਉਵੇਂ ਪੰਜ ਚੱਕ ਦੱਬ ਕੇ। ਹੁਣ ਅਗਲੀ ਰੱਸੀ ਪਾਉਣ ਵੇਲੇ ਜਿੱਧਰੋਂ ਇੱਕ ਚੱਕਿਆ ਹੁੰਦਾ ਉਹਦੇ ਨਾਲ ਵਾਲਾ ਇੱਕ ਚੱਕ ਲੈਣਾ, ਤੇ ਜਿੱਧਰੋਂ ਇਹ ਦੱਬਿਆ ਹੋਇਆ ਇੱਧਰ ਬੈਕ ਸਾਈਡ ਤੋਂ ਇਹਨੂੰ ਦੱਬਣਾ ਸ਼ੁਰੂ ਕਰ ਦੇਣਾ। ਪੰਜਾਂ ਦੇ ਜਿਹੜੇ ਵਿਚਾਲੇ ਆ ਉਹ ਐਵੇਂ ਹੀ ਰਹੂਗਾ। ਇੱਕ ਜਿਹੜਾ ਆਪਾਂ ਪਹਿਲਾਂ ਚੱਕਿਆ ਸੀ ਉਹਦੇ ਨਾਲ ਵਾਲਾ ਇੱਕ ਚੱਕ ਕੇ ਦੂਜੀ ਰੱਸੀ ਪਾਉਣੀ ਸ਼ੁਰੂ ਕਰ ਦੇਣੀ ਆ। ਜਿਹੜਾ ਦੱਬਿਆ ਉਹਦੇ ਨਾਲ ਵਾਲਾ ਇੱਕ ਦੱਬ ਦੇਣਾ ਹੈ। ਇੱਥੋਂ ਫੇਰ ਇੱਕ ਚੱਕਿਆ ਹੋਇਆ ਇੱਕ ਚੱਕ ਲੈਣਾ, ਆ ਇੱਕ ਦੱਬਿਆ ਹੋਇਆ ਇਹਦੇ ਨਾਲ ਵਾਲਾ ਇੱਕ ਉਵੇਂ ਹੀ ਦੱਬ ਦੇਣਾ। ਰੱਸੀ ਬੁਣਦੇ ਬੁਣਦੇ ਆਪਣੇ ਇੱਥੇ ਦੇਖੋ ਜਿਵੇਂ ਇਹ ਵਲ ਪੈਣ ਲੱਗ ਗਏ, ਇਹ ਵਲਾਂ ਨੂੰ ਕੱਢਣ ਦੇ ਲਈ ਸਾਨੂੰ ਇਹਦੇ ਉੱਤੇ ਨੂੰ ਹੀ ਵਲ ਦੇ ਕੇ ਗੋਲੇ ਦੇ ਉੱਪਰ ਨੂੰ ਪਾ ਕੇ ਇਹਨੂੰ ਆਪਾਂ ਐਵੇਂ ਵਲ ਦੇ ਕੇ ਇਹਦੇ ਉੱਪਰ ਨੂੰ ਪਾ ਕੇ ਇਹਨੂੰ ਨੀਚੇ ਲਟਕਾ ਦਾਂਗੇ। ਫਿਰ ਇਹਨੇ ਆਪਣੇ ਆਪ ਘੁੰਮ ਘੁੰਮ ਕੇ ਸਾਰੇ ਵਲਾਂ ਜਿਹੜੇ ਉਹ ਕੱਢ ਦੇਣੇ ਨੇ। ਇਹ ਵਲ ਇਹਦੇ 'ਚ ਵਾਰ-ਵਾਰ ਪੈਂਦਾ ਹੀ ਰਹਿੰਦਾ ਰੱਸੀ 'ਚ, ਇੱਕ ਦੋ ਰੱਸੀਆਂ ਪਾਉਂਦੇ ਹਾਂ ਫਿਰ ਵਲ ਪੈ ਜਾਂਦੇ ਨੇ, ਤੇ ਐਵੇਂ ਹੀ ਇਹਨਾਂ ਨੂੰ ਵਾਰ-ਵਾਰ ਕੱਢਣਾ ਪੈਂਦਾ।
ਉਵੇਂ ਹੀ ਪਹਿਲਾਂ ਆਪਾਂ ਇੱਕ ਪਹਿਲਾਂ ਇੱਕ ਸ਼ੁਰੂ ਕਰਿਆ ਸੀਗਾ, ਉਹਦੇ ਨਾਲ ਦੂਜੀ ਰੱਸੀ ਪਾਈ ਸੀ, ਹੁਣ ਤੀਜੀ ਰੱਸੀ। ਜੇ ਆਪਾਂ ਪੰਜ ਦੀ ਉਹ ਚੱਕ ਦੱਬ ਕੀਤੀ ਆ ਤਾਂ ਆਪਣੀਆਂ ਪੰਜ ਰੱਸੀਆਂ ਦੇ ਨਾਲ ਹੀ ਆ ਦੇਖੋ, ਇੱਕ ਦੋ ਤਿੰਨ ਚਾਰ ਪੰਜ ਦੇ ਨਾਲ ਹੀ ਆਪਣਾ ਫੁੱਲ ਆ ਜਿਹੜਾ ਉਹ ਅੱਧਾ ਬਣ ਜਾਂਦਾ। ਤੇ ਅੱਧਾ ਨਾਲ ਦੂਜਾ ਚੱਲ ਰਿਹਾ ਹੁੰਦਾ, ਫਿਰ ਉਹਨੇ ਆਪਣੇ ਆਪ ਇੱਕ ਇੱਕ ਹੈ ਜਿਹੜਾ ਪੂਰਾ ਹੋ ਗਿਆ ਤੇ ਨਾਲੇ ਅੱਧੇ ਅੱਧੇ ਸਟਾਰਟ ਹੋਏ ਹੋਏ ਸੀ।
ਚੱਲ।
ਲਓ ਜੀ, ਮੰਜਾ ਆਪਣਾ ਤਿਆਰ ਹੈ। ਲਾਸਟ ਰੱਸੀਆਂ ਆਪਾਂ ਪਾਉਣ ਲੱਗੇ ਹਾਂ। ਹੁਣ ਐਂਡ ਤੇ ਆ ਕੇ ਹੱਥਾਂ ਨਾਲ ਕਰਨਾ ਔਖਾ ਹੋ ਜਾਂਦਾ, ਚਾਰ ਪੰਜ ਉਂਗਲ ਰਹਿੰਦੇ ਹੀ ਕੁੰਡੀ ਦੀ ਮਦਦ ਨਾਲ ਜਿਹੜੀ ਹੈ ਰੱਸੀ ਉਹ ਪਾਉਣੀ ਪੈਂਦੀ ਆ, ਕਿਉਂਕਿ ਨਹੀਂ ਤਾਂ ਹੱਥ ਛਿੱਲ ਦਿੰਦਾ ਇਹ। ਕਿ ਰੱਸੀਆਂ ਹੋ ਜਾਂਦੀਆਂ ਨੇ ਟਾਈਟ ਤੇ ਨਾ ਵਿੱਚ ਨੂੰ ਹੱਥ ਲੰਘਦਾ, ਨਾ ਦੂਜੀ ਰੱਸੀ ਘੁੰਮਦੀ ਆ। ਹੁਣ ਇਹਦੀ ਮ ਕੁੰਡੀ ਦੇ ਨਾਲ ਹੀ ਆਪਾਂ ਲਾਸਟ ਰੱਸੀ ਹੈ ਜਿਹੜੀ ਪਾਉਂਦੇ ਹੋਏ ਲੱਗਦਾ।
ਬੋਲ।
ਲਓ ਜੀ, ਆਪਣਾ ਮੰਜਾ ਬੜਾ ਹੀ ਸੋਹਣਾ ਤਿਆਰ ਹੋ ਗਿਆ ਬਿਨਾਂ ਪੈਂਦਾਂ ਤੋਂ। ਤੇ ਬਿਨਾਂ ਪੈਂਦਾਂ ਦਾ ਇੱਕ ਫਾਇਦਾ ਇਹ ਹੈ ਕਿ ਇਹਦੇ ਵਿੱਚ ਮੰਜੇ ਦੀ ਜਿਹੜੀ ਢਿੱਲੇ ਹੋਣ ਦੀ ਸਮੱਸਿਆ ਨਹੀਂ ਆਉਂਦੀ ਬਾਰ-ਬਾਰ, ਕਿਉਂਕਿ ਪੈਂਦਾਂ ਵਾਲਾ ਮੰਜਾ ਬਾਰ-ਬਾਰ ਪੈਂਦਾਂ ਜਿਹੜੀ ਕੱਸਣੀ ਪੈਂਦੀ ਹੈ ਜਦੋਂ ਢਿੱਲਾ ਹੋ ਜਾਂਦਾ, ਤੇ ਇਹਨੂੰ ਕੱਸਣ ਦੀ ਕੋਈ ਲੋੜ ਨਹੀਂ ਪੈਂਦੀ। ਇੱਕੋ ਵਾਰੀ ਇਹ ਕੁੰਡੀਆਂ ਕਰਕੇ ਨਾਲ ਬੁਣਿਆ ਹੋਣ ਕਰਕੇ ਬਿਲਕੁਲ ਕੱਸਿਆ ਹੀ ਰਹਿੰਦਾ।